ਸਾਡੇ ਸਾਰੇ ਮਹੱਲੇ ਵਾਲੇ ਰੋਟੀਆਂ ਦੇ ਕੇ ਜਾਂਦੇ ਨੇ, ਪਰ ਉਹ ਕੋਈ ਖਾਂਦੇ ਨਹੀਂ ਹੈਗੇ, ਖੰਡਾ ਦਿੰਦੇ ਨੇ ਉਹ। ਦੇਖੋ ਜੀ, ਚੱਕੋ ਜੀ, ਅਸੀਂ ਗਊਸ਼ਾਲਾ 'ਚ ਪਾ ਆਵਾਂਗੇ ਫਿਰ ਆਪਾਂ। ਲਓ ਜੀ, ਅੱਜ ਹੈਗਾ ਸੁਨੇਹਾ ਰਾਣੀ ਦਾ ਹੈਪੀ ਬਰਥਡੇ ਆ ਦੋਸਤੋ। ਲਓ ਜੀ ਮਿੱਤਰੋ, ਹੁਣ ਵੱਢਿਆ ਜਾਊਗਾ ਕੇਕ ਤੇ ਸਾਰੇ ਦੋ ਰੱਜ ਰੱਜ ਵਧਾਈਆਂ। ਰਾਣਾ ਫੈਮਿਲੀ ਸਾਡੀ ਸੁਨੇਹਾ ਰਾਣੀ ਦਾ ਅੱਜ ਬਰਥਡੇ ਹੈ ਦੋਸਤੋ।
ਚਲੋ।
ਲਓ ਜੀ, ਦੇਖੋ ਜੀ, ਖਾਣ ਚ ਆਏ ਨੇ ਦਹੀਂ ਭੱਲੇ ਤੇ ਮਿਠਾਈ, ਨਾਲੇ ਬਿੱਗ ਸਾਰਾ ਕੇਕ ਆ ਬਹੁਤ।
ਇਹ ਰਵੀਤਾ ਰਾਣੀ ਕੰਨੀਓ।
ਇਹ ਰਵੀਤਾ ਰਾਣੀ ਨੇ ਬਣਾਇਆ। ਚਲੋ ਜੀ, ਚੱਕੋ ਆਪਣੇ ਹਥਿਆਰ ਤੇ ਵੱਢ ਦੋ। ਦੇਖੋ ਜੀ, ਚਲੋ ਜੀ ਦੋਸਤੋ।
ਲੈ ਬੇਟਾ, ਫੂਕ ਮਾਰ ਦੇ, ਫੂਕ।
ਲਓ ਜੀ। ਹੈਲੋ ਦੋਸਤੋ, ਗੁੱਡ ਮਾਰਨਿੰਗ। ਸੁਬਹ ਹੋ ਗਈ ਹੈ। ਲਓ ਜੀ, ਆਪਾਂ ਉੱਠ ਗਏ ਹਾਂ ਤੇ ਲਓ ਜੀ, ਆਪਾਂ ਅੱਜ ਉੱਠ ਗਏ ਹਾਂ। ਅੱਜ ਛੁੱਟੀ ਸੀ, ਕੱਲ੍ਹ ਵੀ ਛੁੱਟੀ ਸੀ ਬੱਚਿਆਂ ਨੂੰ। ਤੇ ਲਓ ਜੀ ਮਿੱਤਰੋ, ਉੱਠ ਕੇ ਮੈਂ ਸਵੇਰੇ ਸਵੇਰੇ ਤੁਹਾਨੂੰ ਕਰਾ ਦਿੰਦਾ ਠਾਕੁਰ ਜੀ ਦੇ ਦਰਸ਼ਨ, ਜੋ ਕਿ ਠਾਕੁਰ ਜੀ ਨਹਾ ਧੋ ਕੇ ਬਿਰਾਜਮਾਨ ਹੋ ਗਏ। ਤੇ ਲਓ ਜੀ, ਇੱਧਰ ਮਯੰਕ ਰਾਣਾ ਆਪਣਾ ਰੋ ਰਿਹਾ ਏ। ਤੇ ਦੇਖੋ ਜੀ, ਆਹ ਦੇਖੋ, ਪਾ ਕੇ ਟੌਪ ਬੈਠੀ ਆ। ਦੇਖੋ ਰਵੀਤਾ ਰਾਣੀ, ਨਹੀਂ ਤਾਂ ਐਂ ਲੱਗਦੀ ਸੀ ਪਤਾ ਨਹੀਂ ਕਿੱਥੋਂ ਦਿਹਾੜੀ ਜਿਹੀ ਕਰਕੇ ਆਈ ਹੈ, ਇਹ ਕੰਮ ਜਿਹਾ ਕਰਕੇ ਆਈ ਹੈ, ਐ ਜਿਹਾ ਬਣ ਕੇ ਰਹਿੰਦੀ ਸੀ ਪਹਿਲਾਂ। ਤੇ ਹੁਣ ਇਹ ਪਹਿਲਾਂ ਹੀ ਲਾਉਣ ਲੱਗ ਗਈ, ਹੁਣ ਕੰਮ ਤੋਂ ਬਿਨਾਂ ਹੀ ਪਾਉਣ ਲੱਗ ਗਈ ਹੁਣ। ਠੀਕ ਹੈ, ਕੱਪੜੇ ਕੋਈ ਪਹਿਲਾਂ ਕੰਮ ਕਰਕੇ ਆਉਂਦਾ, ਫੇਰ ਪਾਉਂਦਾ ਹੁੰਦਾ ਸੀ, ਹੁਣ ਇਹ ਬਿਨਾਂ ਕੰਮ ਕਰੇ ਹੀ ਪਾਉਣ ਲੱਗ ਗਈ। ਦੇਖੋ ਜੀ, ਪਹਿਲੀ ਮਯੰਕ, ਓ ਮਯੰਕ, ਓ ਲਓ ਜੀ, ਤੁਹਾਨੂੰ ਹੈਲੋ ਗਾਇਸ ਕਰ ਰਿਹਾ ਮਯੰਕ। ਦੋਸਤੋ, ਲਓ ਜੀ ਮਿੱਤਰੋ, ਹੁਣ ਦੇਖੋ ਜੀ, ਅਸੀਂ ਕੰਮ ਕਰਕੇ ਆਵਾਂਗੇ। ਤੇ ਲਓ ਜੀ, ਮਾਧਵ ਨੂੰ ਦੇਖੋ ਤੁਸੀਂ, ਸਵੇਰੇ ਸਵੇਰੇ ਮਾਧਵ ਬੈਠਿਆ, ਇਹ ਨਾਲ ਖਾ ਰਿਹਾ ਰਸ ਨਾਲ ਚਾਹ। ਲਓ ਜੀ ਮਿੱਤਰੋ, ਪਾਰੁਲ ਨੇ ਵੀ ਖਾ ਲਈਆਂ ਰੋਟੀਆਂ ਤੇ ਭਾਂਡੇ ਮਾਂਜ ਰਹੇ ਨੇ ਅੱਧੇ। ਚਲੋ ਜੀ, ਮਿਲਦੇ ਹਾਂ, ਮੈਂ ਵੀ ਨਹਾ ਧੋ ਕੇ ਮਿਲਦਾ ਤੁਹਾਨੂੰ। ਠੀਕ ਆ ਦੋਸਤੋ, ਮਿਲਦੇ ਹਾਂ ਥੋੜ੍ਹੀ ਦੇਰ। ਲਓ ਜੀ ਦੋਸਤੋ, ਆਪਾਂ ਹਜੇ ਉੱਠੇ ਤਾਂ ਹੈਗੇ ਤੇ ਨਹਾਏ ਧੋਏ ਨਹੀਂ ਹੈਗੇ, ਨਹਾਵਾਂ ਧੋਵਾਂਗੇ। ਲਓ ਜੀ, ਦੇਖੋ ਜੀ, ਮਾਈਕ੍ਰੋਵੇਵ ਵੀ ਚਲਾ ਰੱਖਿਆ ਹੈ ਇੱਧਰ, ਇਹ ਵੀ ਰੱਖੀ ਪਈ ਹੈ। ਦੇਖੋ, ਅੱਜ ਲੱਗਦਾ ਕੇਕ ਬਣੂਗਾ ਦੋਸਤੋ, ਅੱਜ ਬਰਥਡੇ ਆ। ਕਿਹਦਾ ਬਰਥਡੇ ਅੱਜ? ਲਓ ਜੀ, ਸੁਨੇਹਾ ਰਾਣੀ ਦਾ ਬਰਥਡੇ ਅੱਜ। ਲਓ ਜੀ, ਲਓ ਜੀ, ਕੇਕ ਬਣਨਗੇ, ਦੋ ਕੇਕ ਬਣਨਗੇ ਦੋਸਤੋ, ਦੋ ਕੇਕ। ਇੱਕ, ਦੋ ਕੇਕ ਬਣਨਗੇ, ਇੱਕ ਬਣੂਗਾ ਮਯੰਕ ਦਾ, ਇੱਕ ਬਣੂਗਾ ਸੁਨੇਹਾ ਦਾ।
ਨਹੀਂ, ਟਾਵਰ ਕੇਕ।
ਦੋ ਕੇਕ ਬਣਨਗੇ। ਲਓ ਜੀ ਦੋਸਤੋ, ਜ਼ਬਾਨ ਚੈਣ ਚੈਣ ਚਲਾਉਂਦੇ ਨੇ।
ਵੀ ਹੈਗਾ, ਮਾਸੀ ਵੀ।
ਹਾਂ, ਲਓ ਜੀ, ਮਾਧਵ ਵੀ ਹੈਗਾ, ਮਾਧਵ ਦੀ ਮਾਸੀ ਵੀ। ਹਾਂ, ਚਲੋ ਦੋਸਤੋ, ਮਿਲਦੇ ਆ ਫਿਰ ਨਹਾ ਧੋ ਕੇ, ਮੈਂ ਵੀ ਨਹਾ ਲਾਂ। ਆ ਦੇਖੋ ਜੀ, ਬਿਨਾਂ ਨਹਾਏ ਧੋਏ ਲਾ ਰਹੀ ਆ, ਦੇਖੋ ਜੀ।
7 ਵਜੇ ਨਹਾਈ ਸੀ।
ਲਓ ਜੀ, 7 ਵਜੇ ਨਹਾਈ ਦੇ, ਸੁਣ ਲਓ। ਚਲੋ ਜੀ, ਆਪਾਂ ਵੀ ਨਹਾ ਕੇ ਫਿਰ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ 'ਚ, ਠੀਕ ਆ ਦੋਸਤੋ। ਲਓ ਜੀ ਮਿੱਤਰੋ, ਨਹਾ ਧੋ ਲਏ, ਰੈਡੀ ਸ਼ੈਡੀ ਹੋ ਗਏ ਐਨ ਫਸਟ ਕਲਾਸ। ਆਹਾ, ਨਜ਼ਾਰਾ ਆ ਗਿਆ ਦੋਸਤੋ ਨਹਾ ਕੇ। ਤੇ ਲਓ ਜੀ, ਮਾਧਵ ਤੇ ਮਾਧਵ ਦੀ ਨਾਨੀ ਕੱਢ ਰਹੇ ਨੇ ਘੀ। ਦੇਖੋ ਦੋਸਤੋ, ਲਓ ਜੀ, ਘੀ ਕੱਢ ਰਹੇ ਨੇ। ਲਓ ਜੀ ਮਿੱਤਰੋ, ਇੱਕ ਤਾਂ ਇਹਨਾਂ ਨੇ ਭਰਤੀ ਪੀਪੀ, ਕਿੱਥੇ ਰੱਖਤੀ? ਲਓ ਜੀ ਦੋਸਤੋ, ਫਰਿੱਜ 'ਚ ਲਾਤੀ ਇਹਨਾਂ ਨੇ ਭਰ ਕੇ ਇੱਕ ਤਾਂ। ਲਓ ਜੀ ਦੋਸਤੋ, ਫਰਿੱਜ 'ਚ ਲਾਤੀ ਇਹਨਾਂ ਨੇ। ਲਓ ਜੀ, ਆਹ ਦੇਖੋ, ਆਹ ਭਰ ਕੇ ਫਰਿੱਜ 'ਚ ਲਾਤੀ ਇੱਕ ਤਾਂ, ਤਾਜ਼ਾ ਤਾਜ਼ਾ ਘੀ ਹੈ ਇਹਦੇ ਵਿੱਚ। ਲਓ ਜੀ ਮਿੱਤਰੋ, ਤੇ ਇੱਧਰ ਬਣ ਰਹੀਆਂ ਨੇ ਦੇਖੋ ਜੀ ਭਰਿੰਡੀਆਂ। ਲਓ ਜੀ, ਭਰਿੰਡੀਆਂ ਬਣ ਰਹੀਆਂ ਨੇ। ਆਹ ਵੀ ਪਾਉਂਗੇ ਭਰਿੰਡੀਆਂ 'ਚ?
ਨਹੀਂ।
ਅੱਛਾ, ਮੈਂ ਕਿਤੇ ਇਹਨਾਂ ਦੇ ਉੱਪਰਲੇ ਡੰਡੀਆਂ 'ਚ, ਭਰਿੰਡੀਆਂ 'ਚ ਪਾਉਂਗੇ। ਲਓ ਜੀ, ਘੀ ਕੱਢਤਾ। ਲਓ ਜੀ ਮਿੱਤਰੋ, ਘੀ ਕੱਢਤਾ ਇਹ। ਤੇ ਇੱਧਰ ਦੇਖੋ ਜੀ, ਇੱਧਰ ਚੱਲ ਰਿਹਾ ਆਪਣਾ ਕੇਕ ਦਾ, ਹਜੇ ਤਿਆਰੀ ਚੱਲ ਰਹੀ ਹੈ ਕੇਕ ਦੀ। ਇੱਧਰ ਦੇਖੋ ਦੋਸਤੋ, ਕੇਕ ਦੀ ਤਿਆਰੀ ਚੱਲ ਰਹੀ ਹੈ ਪੂਰੀ। ਹਜੇ ਟਾਈਮ ਪਿਆ ਇਹਨਾਂ ਦਾ, ਜੋ ਵੀ ਇਹਨਾਂ ਦਾ ਹੈ 0 ਤੇ ਆ ਜਾਊਗੀ ਜਦ, ਤੇ ਇਹਨਾਂ ਦਾ ਟਾਈਮ ਪਿਆ ਹੈ ਜੀ ਦੋਸਤੋ। ਤੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਕੇਕ ਕਿਵੇਂ ਬਣਦਾ ਏ। ਤੇ ਠੀਕ ਆ ਦੋਸਤੋ, ਵਲੌਗ 'ਚ ਠੀਕ ਆ ਮਿੱਤਰੋ, ਮਿਲਦੇ ਆਂ ਫਿਰ ਥੋੜ੍ਹੀ ਦੇਰ 'ਚ। ਕੰਮ ਤਾਂ ਸਾਰੇ ਲੱਗੇ ਹੋਏ ਨੇ ਕਰਨ ਵਾਸਤੇ। ਚਲੋ ਜੀ, ਮਿਲਦੇ ਆਂ ਫਿਰ ਥੋੜ੍ਹੀ ਦੇਰ 'ਚ। ਲਓ ਜੀ ਦੋਸਤੋ, ਆ ਗਏ ਅਸੀਂ ਘਰੇ। ਲਓ ਜੀ ਮਿੱਤਰੋ, ਦੇਖਾਂ ਸਬਜ਼ੀ ਵਗੈਰਾ ਬਣ ਗਈਆਂ ਨੇ। ਲਓ ਜੀ, ਸਬਜ਼ੀ ਬਣ ਗਈ ਹੈ। ਬਣ ਗਈ ਸਬਜ਼ੀ? ਲਓ ਜੀ, ਸਬਜ਼ੀ ਬਣ ਗਈ ਹੈ। ਲਓ ਜੀ ਦੋਸਤੋ, ਭਰਿੰਡੀ ਬਣ ਗਈ ਹੈ। ਲਓ ਜੀ, ਭਰਿੰਡੀ ਬਣ ਗਈ ਹੈ। ਤੇ ਇੱਧਰਲਾ ਏਸੀ ਵੀ ਚਲਾਇਆ ਹੋਇਆ, ਕੀ ਗੱਲ? ਇੱਧਰ ਵੀ ਏਸੀ ਚਲਾਇਆ ਹੋਇਆ ਹੈ। ਲਓ, ਟੀਵੀ ਚੱਲ ਰਿਹਾ, ਏਸੀ ਚਲਾਇਆ, ਕੀ ਗੱਲ? ਗਰਮੀ ਲੱਗ ਰਹੀ ਸੀ? ਲਓ ਜੀ ਦੋਸਤੋ, ਕੇਕ ਬਣਾਊਗੀ ਲੱਗਦਾ ਰਵੀਤਾ ਰਾਣੀ। ਲਓ ਜੀ ਮਿੱਤਰੋ, ਆ ਗਏ ਅਸੀਂ। ਲਓ ਜੀ, ਪਈ ਆ ਰਵੀਤਾ ਰਾਣੀ ਤੇ ਕਾਕੂ ਵੀ ਪਿਆ ਏ। ਓਏ ਮਿਆਂ ਤੇ ਸੁੱਤਾ ਪਿਆ, ਚਲੋ ਸੋ ਜਾਣ ਦੇ ਇਹਨੂੰ, ਤੰਗ ਨਹੀਂ ਕਰਦੇ। ਕੇਕ ਬਣਾਈ, ਕੇਕ ਹੈਂ? ਕੇਕ ਬਣਾਓਗੇ ਬਾਈ, ਸੋਨੀ ਦਾ ਬਰਥਡੇ ਹੈ, ਕੇਕ ਬਣੇਗਾ, ਸਮੇਂ ਬੜੇਗਾ। ਲਓ ਜੀ ਮਿੱਤਰੋ, ਠੀਕ ਆ, ਮਿਲਦੇ ਆ ਆਪਾਂ ਥੋੜ੍ਹੀ ਦੇਰ 'ਚ ਤੁਹਾਨੂੰ। ਲਓ ਜੀ, ਕੁੱਤੇ ਸਾਡੇ ਰੋਟੀਆਂ ਖੰਡਾ ਗਏ ਲੱਗਦਾ, ਸਾਨੂੰ ਖਾਣ ਵਾਸਤੇ ਦਿੱਤੀਆਂ ਦੀਆਂ, ਪਰ ਖਾਓ। ਚੱਲ ਮਾਧੋ, ਚੱਕ ਲਿਫਾਫੇ 'ਚ ਪਾ ਲੈ। ਚੱਕੋ ਜੀ, ਅਸੀਂ ਗਊਸ਼ਾਲਾ 'ਚ ਪਾ ਆਵਾਂਗੇ ਫਿਰ ਆਪਾਂ। ਦੇਖੋ ਜੀ, ਸਾਡੇ ਗਲੀ ਦੇ ਕੁੱਤੇ ਵੀ ਰੋਟੀਆਂ ਨਹੀਂ ਖਾਂਦੇ, ਦੇਖ ਲਓ। ਸਾਡੇ ਸਾਰੇ ਮਹੱਲੇ ਵਾਲੇ ਰੋਟੀਆਂ ਦੇ ਕੇ ਜਾਂਦੇ ਨੇ, ਪਰ ਉਹ ਕੋਈ ਖਾਂਦੇ ਨਹੀਂ ਹੈਗੇ, ਖੰਡਾ ਦਿੰਦੇ ਨੇ ਉਹ। ਦੇਖੋ ਜੀ। ਚਲੋ ਜੀ, ਕੋਈ ਗੱਲ ਨਹੀਂ, ਆਪਾਂ ਗਊਸ਼ਾਲਾ ਪਾ ਲਾਂਗੇ। ਚੱਕ ਲੈ ਪੁੱਤ। ਲਓ ਜੀ, ਚੱਕ ਚੱਕ ਚੱਕ, ਸਾਰੀਆਂ ਚੱਕ ਲੈ। ਆਹ ਵੀ ਚੱਕ ਲੈ ਫੜ। ਲਓ ਜੀ, ਸਾਰੀਆਂ ਰੋਟੀਆਂ ਚੱਕ ਕੇ ਆਪਾਂ ਗਊਸ਼ਾਲਾ ਪਾ ਦਾਂਗੇ। ਠੀਕ ਆ ਦੋਸਤੋ, ਚਲੋ ਜੀ, ਚੱਲਾਂਗੇ ਅੱਜ ਆਪਾਂ ਗਊਸ਼ਾਲਾ। ਠੀਕ ਆ ਮਿੱਤਰੋ, ਮਿਲਦੇ ਆ ਫਿਰ ਥੋੜ੍ਹੀ ਦੇਰ 'ਚ ਤੁਹਾਨੂੰ। ਠੀਕ ਆ ਜੀ।
और जी, मैं और माधव ले आए वहाँ से रोटी उठा के, जो कि हम ना गौशाला जाएंगे, वहाँ डाल देंगे। हमारे मोहल्ले वाले, गली वाले खाना देते हैं हमारे जो गली में कुत्ते वगैरह हैं, डॉग वगैरह हैं, पर हमारे जो गली के कुत्ते हैं ना, वो खाते ही नहीं हैं, क्योंकि वो ना गेर डालते हैं खाने के लिए, देते हैं सारे लोग, पर वो खिंडा देते हैं, इधर उधर कर देते हैं, और इसलिए हम वो उठा के ले आए। ठीक है दोस्तों, और मक्खन लगा के और बहुत कुछ लगा के देते हैं हमारे गली वाले, पर वो खाते ही नहीं है। पर चलो जी, कोई बात नहीं है, हम ले आए उठा के और अब हम गौशाला डाल देंगे। ठीक है दोस्तों, चलो जी, मिलते हैं। कभी कभी हो जाता है कि खाते नहीं है, नहीं तो खा लेते हैं ज़्यादातर, पर कभी कभी ਖਾਂਦੇ ਨਹੀਂ ਹੈਗੇ ਦੋਸਤੋ। ਚਲੋ ਕੋਈ ਗੱਲ ਨਹੀਂ, ਆਪਾਂ ਚੱਕ ਲਿਆਏ, ਕਿਉਂਕਿ ਕਾਹਨੂੰ ਖਰਾਬ ਹੋ ਜਾਂਦੀ ਆ। ਅਸੀਂ ਵੀ ਉੱਥੇ ਰੱਖ ਕੇ ਆਉਂਦੇ ਹੁੰਦੇ ਹਾਂ ਕਈ ਵਾਰ ਕਿ ਡੋਗ ਕੁੱਤੇ ਖਾ ਲੈਣਗੇ, ਪਰ ਖਾਂਦੇ ਨਹੀਂ ਹੈਗੇ, ਤਾਂ ਫਿਰ ਅਸੀਂ ਚੱਕ ਲਿਆਏ ਫਿਰ। ਠੀਕ ਆ ਦੋਸਤੋ, ਮਿਲਦੇ ਆ ਫਿਰ ਥੋੜ੍ਹੀ ਦੇਰ 'ਚ ਰੋਟੀ ਖਾ ਕੇ ਤੁਹਾਨੂੰ। ਠੀਕ ਹੈ, ਫਿਰ ਸ਼ਾਮ ਨੂੰ ਚੱਲਾਂਗੇ ਆਪਾਂ ਗਊਸ਼ਾਲਾ। ਠੀਕ ਆ ਮਿੱਤਰੋ। ਲਓ ਜੀ ਦੋਸਤੋ, ਆ ਗਏ ਆ, 4 ਵੱਜ ਗਏ ਆ, ਟਿਊਸ਼ਨ ਦਾ ਹੋ ਗਿਆ ਟਾਈਮ ਆ। ਤੇ ਲਓ ਜੀ, ਆਪਾਂ ਦੇਖਦੇ ਆ ਤੇ ਬਣਾਇਆ ਕੇਕ ਆ ਜਾਂ ਨਹੀਂ, ਦੇਖੀਏ ਕੇਕ ਬਣਾਇਆ ਜਾਂ ਨਹੀਂ ਦੋਸਤੋ। ਲਓ ਜੀ, ਕੇਕ ਬਣਾਇਆ ਹੈਗਾ ਏ। ਲਓ ਜੀ, ਦੇਖੋ ਜੀ ਕੇਕ, ਵਾਓ, ਕਿੱਡਾ ਵੱਡਾ ਕੇਕ ਓਏ। ਲਓ ਜੀ ਦੋਸਤੋ, ਰੂਹੀ ਤੇ ਰਾਣੀ ਨੇ ਬਣਾਤਾ ਕੇਕ ਓਏ, ਵੱਡਾ ਸਾਰਾ ਬਣਾਤਾ। ਲਓ ਜੀ ਦੋਸਤੋ, ਹੋਰ ਕੀ ਬਣਾਇਆ?
कुछ भी।
ਹੈਂ?
कुछ भी नहीं।
ਕਿੱਧਰ ਨੂੰ ਖੋਲੋ ਹੁਣ ਇਹ? ਲਓ ਜੀ, ਹੋਰ ਬਣਾਇਆ ਨਹੀਂ ਕੁਛ?
ना।
ਲਓ ਜੀ ਦੋਸਤੋ, ਕੇਕ ਬਣਾਇਆ ਇਕੱਲਾ?
और क्या बनाएंगे?
ਲਓ ਜੀ ਦੋਸਤੋ, ਕੇਕ ਦੇਖੋ ਤੁਸੀਂ, ਬਹੁਤ ਸੋਹਣਾ ਕੇਕ ਬਣਾਇਆ ਏ। ਚਲੋ ਦੋਸਤੋ, ਕੇਕ ਬਣ ਗਿਆ ਏ, ਵਧੀਆ ਕੇਕ ਬਣ ਗਿਆ ਏ ਦੋਸਤੋ। ਤੇ ਚਲੋ ਚੱਲਦੇ ਹਾਂ ਹੁਣ, ਇਹਨਾਂ ਨੂੰ ਟਿਊਸ਼ਨ ਦਾ ਟਾਈਮ ਹੋ ਗਿਆ। ਛੁੱਟੀ ਆ? ਛੁੱਟੀ ਆ। ਲਓ ਜੀ, ਇਹਨਾਂ ਦਾ ਨਜ਼ਾਰੇ ਨੇ ਯਾਰ, ਟਿਊਸ਼ਨ ਦੀ ਛੁੱਟੀ ਆ। ਮੈਂ ਤਾਂ ਕਿਹਾ ਤੇ ਮਾਂ ਟਿਊਸ਼ਨ ਦਾ ਟਾਈਮ ਹੋ ਗਿਆ ਤੇ ਟਿਊਸ਼ਨ ਛੁੱਟੀ ਆ। ਲਓ ਜੀ ਦੋਸਤੋ, ਛੁੱਟੀ ਹੈ ਟਿਊਸ਼ਨ ਦਾ, ਮਜ਼ੇ ਆ ਗਏ ਇਹਨਾਂ ਦੇ।
ਸੰਡੇ ਆ।
ਕੱਲ੍ਹ ਨੂੰ ਵੀ ਲੱਗਦਾ ਛੁੱਟੀ ਹੋ ਸਕਦੀ ਆ, ਕੋਈ ਪਤਾ ਨਹੀਂ ਹੈਗਾ। ਤੇ ਚਲੋ ਜੀ, ਮਿਲਦੇ ਆ ਫਿਰ। ਮੈਂ ਤਾਂ ਸ਼ੌਪ ਤੋਂ ਆਇਆ ਸੀ, ਮੈਂ ਟਿਊਸ਼ਨ ਦਾ ਟਾਈਮ ਹੋ ਗਿਆ। ਚਲੋ ਜੀ ਦੋਸਤੋ, ਛੁੱਟੀ ਅੱਜ ਟਿਊਸ਼ਨ ਦੀ, ਇਹ ਵੀ ਵਧੀਆ ਗੱਲ ਆ। ਚਲੋ ਮਿਲਦੇ ਆ ਫਿਰ ਥੋੜ੍ਹੀ ਦੇਰ 'ਚ। ਠੀਕ ਆ ਮਿੱਤਰੋ। ਲਓ ਜੀ ਦੋਸਤੋ, ਆ ਗਏ ਅਸੀਂ। ਬੱਚਿਆਂ ਦਾ ਟਿਊਸ਼ਨ ਦਾ ਟਾਈਮ ਸਮਾਪਤ ਹੋ ਗਿਆ ਸੀ, ਉਹ ਅੱਜ ਤਾਂ ਹੈ ਨਹੀਂ ਸੱਚ। ਤੇ ਲਓ ਜੀ, ਆ ਗਏ ਆਪਾਂ ਦੋਸਤੋ। ਲਓ ਜੀ, ਦੇਖੋ ਜੀ, ਲੱਗੇ ਹੋਏ ਨੇ ਅੱਜ ਕਿੰਨੇ। ਕੀ ਬਣਾ ਰਹੇ ਹੋ ਅੱਜ?
ਦਹੀਂ ਬੜੇ, ਦਹੀਂ ਭੱਲੇ ਕਹਿੰਦੇ ਨੇ ਆਪਾਂ ਪੰਜਾਬੀ 'ਚ, ਦਹੀਂ ਭੱਲੇ ਕਹਿੰਦੇ ਆ ਆਪਾਂ, ਇਹ ਦਹੀਂ ਬੜੇ। ये पता नहीं कितने बड़े बनाएंगे, देखेंगे हम। हम तो चलो छोटी खा लेते हैं दही भल्ले छोटे छोटे, ये दही बड़े बनाएंगे, दही बड़े देखेंगे कितने बड़े बनाएंगे ये। ठीक है दोस्तों, सोनी का जो हुआ हैप्पी वाला बर्थडे है। ਲਓ ਜੀ ਦੋਸਤੋ, ਦੋ ਮੁਬਾਰਕਾਂ ਸੋਨੀ ਨੂੰ। ਲਓ ਜੀ, ਤੇ ਚਲੋ ਮਿੱਤਰੋ, ਮਿਲਦੇ ਆ ਫਿਰ। ਠੀਕ ਆ ਦੋਸਤੋ, ਤੇ ਚੱਲਦੇ ਆ ਆਪਾਂ ਹੁਣ ਉੱਥੇ ਗਊਸ਼ਾਲਾ ਚੱਲਦੇ ਆ। ਠੀਕ ਆ ਦੋਸਤੋ, ਗਊਸ਼ਾਲਾ ਚੱਲਦੇ ਆ ਕਿਉਂਕਿ ਅੱਜ ਇਹਦਾ ਬਰਥਡੇ ਆ, ਗਊਸ਼ਾਲਾ ਚੱਲਾਂਗੇ ਹੁਣ। ਠੀਕ ਆ, ਦੇਖੋ ਦੋਸਤੋ, ਦੇਖੋ ਜੀ ਦੋਸਤੋ। हाँ हाँ, गौशाला डाल के आएंगे जो हम सुबह उठा के लेके आए थे। ਲੋ ਆਪਣੀਆਂ ਵੀ ਦੇ ਦਿਓ ਜੋ ਹੈਗੀਆਂ ਨੇ ਰੋਟੀਆਂ ਰਾਟੀਆਂ ਜੋ ਵੀ ਹੈਗਾ ਏ, ਤੇ ਗਊਸ਼ਾਲਾ ਚੱਲਦੇ ਆ ਫਿਰ। ਠੀਕ ਆ ਦੋਸਤੋ, ਕੋਈ ਗੱਲ ਨਹੀਂ, ਇਹਦੇ ਵਿੱਚ ਹੀ ਗੇਰ ਦੋ, ਕੋਈ ਗੱਲ ਨਹੀਂ। ਦੋਸਤੋ ਕਰੋ ਫਿਰ ਹੈਲੋ ਦੋਸਤੋ, ਕਰੋ ਹੈਲੋ ਦੋਸਤੋ। ਲਓ ਜੀ, ਲਓ ਜੀ ਦੋਸਤੋ, ਚੱਲਦੇ ਹਾਂ ਹੁਣ ਆਪਾਂ ਗਊਸ਼ਾਲਾ। ਠੀਕ ਆ ਦੋਸਤੋ। ਲਓ ਜੀ ਦੋਸਤੋ, ਆ ਗਏ ਅਸੀਂ ਗਊਸ਼ਾਲਾ। ਦੇਖੋ ਜੀ, ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਗਊਸ਼ਾਲਾ 'ਚ। ਦੇਖੋ ਜੀ, ਫੁੱਲ ਰੌਣਕਾਂ ਲੱਗੀਆਂ ਨੇ। ਮਾਧਵ, ਨੈਂਸੀ ਔਰ ਸੁਨੇਹਾ ਆਏ ਆ, ਅਸੀਂ ਸਾਰੇ ਆਏ ਆ। ਦੇਖੋ ਜੀ, ਪੂਰੀਆਂ ਰੌਣਕਾਂ ਲੱਗਦੀਆਂ ਨੇ ਸਾਡੀਆਂ ਗਊਸ਼ਾਲਾ 'ਚ। ਤੇ ਆਏ ਆ ਟੋਕਾ ਪਾਣ ਤੇ ਰੇੜਾ ਆ ਰਿਹਾ ਆਪਣਾ ਭਰ ਕੇ, ਟਰਾਲੀ ਆ ਰਹੀ ਆ। ਚਲੋ ਜੀ ਦੋਸਤੋ, ਮਿਲਦੇ ਆ ਥੋੜੀ ਦੇਰ 'ਚ ਤੁਹਾਨੂੰ। ਠੀਕ ਆ ਦੋਸਤੋ, ਚਲੋ ਆ ਜਾਓ ਜੀ, ਜੈ ਸ਼੍ਰੀ ਰਾਧੇ। ਆਓ ਜੀ, ਪਾ ਰਹੇ ਨੇ ਸਾਡੇ ਬੱਚੇ ਜੋ ਕਿ, ਲਓ ਜੀ, ਮਾਧਵ ਸਾਰੇ ਲੱਗੇ ਹੋਏ ਨੇ ਗਊਸ਼ਾਲਾ। ਲਓ ਜੀ, ਸ਼ਾਪਿੰਗ ਵੀ ਕਰਕੇ ਆਏ ਆ ਅਸੀਂ, ਸ਼ਾਪਿੰਗ ਹੀ ਕਰਕੇ ਆਏ ਆ, ਕੱਪੜੇ ਵੀ ਲੈ ਕੇ ਆਏ ਆ ਅਸੀਂ। ਠੀਕ ਆ ਦੋਸਤੋ, ਕੱਪੜੇ ਵੀ ਲੈ ਕੇ ਆਏ ਆ ਅਸੀਂ, ਸ਼ਾਪਿੰਗ ਵੀ ਕਰਕੇ ਆਏ ਆ। ਤੇ ਲਓ ਜੀ, ਆ ਗਿਆ ਟੋਕਾ ਆਪਣਾ, ਟੋਕਾ ਆ ਰਿਹਾ ਦੋਸਤੋ। ਪਾ ਦੋ, ਪਾ ਦੋ ਪੁੱਤ, ਪਾ ਦੋ, ਪਾ ਦੋ। ਲਓ ਜੀ, ਪਾ ਰਹੇ ਨੇ। ਲਓ ਜੀ ਮਿੱਤਰੋ, ਪਾ ਰਹੇ ਸਾਰੇ ਬੱਚੇ। ਲਓ ਜੀ, ਆਪਾਂ ਪਾਤਾ, ਹੋ ਗਿਆ ਰੇੜਾ ਖਾਲੀ ਆਪਣਾ ਦੋਸਤੋ। ਚਲੋ ਜੀ, ਚੱਲਦੇ ਹਾਂ ਹੁਣ ਆਪਾਂ ਘਰ ਨੂੰ। ਠੀਕ ਆ ਦੋਸਤੋ, ਮਿਲਦੇ ਆ ਫਿਰ ਥੋੜੀ ਦੇਰ 'ਚ। लो जी दोस्तों, आ गए हैं हम गौशाला से और ये देखिए बन रहे हैं हमारे पकवान। देखो जी दोस्तों, बन रहे हैं दही भल्ले, जो कि ये बोलते हैं दही बड़े। लो जी दोस्तों, इतने बड़े बड़े बन रहे हैं दोस्तों। चलो जी, केक आपको दिखाई दिया मैंने, एक बार और दिखा देता हूँ। ਵਾਓ! ਲਓ ਜੀ ਮਿੱਤਰੋ, ਬਹੁਤ ਘੈਂਟ ਕੰਮ ਬਣਿਆ ਪਿਆ ਏ। ਤੇ ਚਲੋ ਜੀ, ਮਿਲਦੇ ਆ ਫਿਰ ਥੋੜੀ ਦੇਰ 'ਚ ਤੁਹਾਨੂੰ। ਠੀਕ ਆ ਦੋਸਤੋ, ਗਊਸ਼ਾਲਾ ਜਾ ਆਏ ਅਸੀਂ ਤੇ ਅੱਜ ਸੋਨੀ ਦਾ ਸਾਡਾ ਬਰਥਡੇ ਆ ਤੇ ਕੇਕ ਵੱਢਾਂਗੇ ਤੇ ਕੱਟਾਂਗੇ ਤੇ ਖਾਵਾਂਗੇ। ਠੀਕ ਆ ਦੋਸਤੋ, ਮਿਲਦੇ ਆ ਥੋੜੀ ਦੇਰ 'ਚ ਤੁਹਾਨੂੰ। ਠੀਕ ਆ ਮਿੱਤਰੋ।
लो जी दोस्तों, लेके आए हैं, इनकी शॉपिंग भी करके आए हैं। ये देखिए, ये तो है नैन्सी का टॉप है और ये है सुनेहा का टॉप है और माधव की है अपनी और टी शर्ट जो कि कैप वाली है। और ये देखिए, ओए होए होए, लो ये माधव की टी शर्ट है दोस्तों, कैप वाली, देख लो जी। ठीक है दोस्तों, शॉपिंग करके ले आए, इनको दिला के लेके आया हूँ। ठीक है दोस्तों, फिर लेके आएंगे बाद में, फिर और चीज़ें लेके आएंगे। ठीक है दोस्तों। ਲਓ ਜੀ ਦੋਸਤੋ, ਆ ਗਏ ਅਸੀਂ ਘਰੇ, ਲੈ ਬਣ ਰਿਹਾ ਵੀ ਤਿਆਰੀਆਂ ਹੋ ਰਹੀਆਂ ਨੇ ਦੋਸਤੋ। ਦੇਖੋ ਜੀ, ਤਿਆਰੀਆਂ ਕਰ ਰਹੇ हैं। ਹਾਂ, ਸੋਨੀ ਦੀਦੀ ਦਾ ਹੈਪੀ ਬਰਥਡੇ ਆ। ਤੁਹਾਨੂੰ ਸਮਝ ਨਹੀਂ ਆਈ ਹੋਊਗੀ, ਮੈਨੂੰ ਸਮਝ ਆ ਗਈ ਦੋਸਤੋ। ਸੋਨੀ ਦੀਦੀ ਦਾ ਹੈਪੀ ਬਰਥਡੇ ਆ। ਲਓ ਜੀ, ਤੂੰ ਪਰਪਲ ਵਾਲੀ ਪਾ ਲੈ ਪੁੱਤ। ਇਹਦੇ ਨਾ ਜੋ ਟੀ-ਸ਼ਰਟ ਲੈ ਕੇ ਆਏ ਤੇ ਉਹ ਛੋਟੀ ਰਹਿ ਗਈ। ਚਲੋ ਜੀ, ਕੋਈ ਗੱਲ ਨਹੀਂ ਦੋਸਤੋ। ਚਲੋ ਜੀ, ਦਹੀਂ ਬੜੇ ਆਪਣੇ ਤਿਆਰ ਨੇ ਤੇ ਹੁਣ ਦੇਖਦੇ ਹਾਂ, ਸੈਟਅਪ ਲਾਉਂਦੇ ਆ ਤੇ ਖਾਂਦੇ ਆ। ਠੀਕ ਹੈ ਦੋਸਤੋ, ਹੈਪੀ ਬਰਥਡੇ ਮਨਾਉਂਦੇ ਆ। ਠੀਕ ਹੈ ਮਿੱਤਰੋ। ਲਓ ਜੀ ਦੋਸਤੋ, ਹੈਪੀ ਬਰਥਡੇ ਮਨਾਵਾਂਗੇ ਹੁਣ। ਦੇਖੋ ਜੀ, ਸੱਜ ਗਿਆ ਹੈ ਕੰਮ ਤੇ ਲਓ ਜੀ, ਤੁਹਾਨੂੰ ਮੈਂ ਦਿਖਾ ਦੇਣਾ। ਦੇਖੋ ਜੀ, ਬਣਾਇਆ ਦਹੀਂ ਭੱਲੇ, ਨਾਲੇ ਲੈ ਕੇ ਆਏ ਆ ਮਠਾਈ ਤੇ ਨਾਲੇ ਕੇਕ। ਲਓ ਜੀ ਦੋਸਤੋ, ਦੇਖੋ ਜੀ, ਪਲੇਟਾਂ ਪਹਿਲੀ ਸਜੀਆਂ ਧਜੀਆਂ ਪਈਆਂ ਨੇ, ਫੁੱਲ ਨਜ਼ਾਰਾ ਆਊਗਾ। ਲਓ ਜੀ, ਕੇਕ ਚੋਂ ਤਾਂ ਭਾਫਾਂ ਨਿਕਲ ਰਹੀਆਂ, ਭਾਫਾਂ ਕੇਕ ਚੋਂ। ਲਓ ਜੀ ਦੋਸਤੋ।
10 10 ਉਹਦਾ ਏ।
ਲਓ ਜੀ ਦੋਸਤੋ, ਕਿੱਡਾ ਵੱਡਾ ਕੇਕ ਆ।
10 ਪਾਉਂਡ ਦਾ।
ਲਓ ਜੀ ਮਿੱਤਰੋ, ਚੱਲੂ ਕੇਕ ਅੱਜ। ਚਲੋ ਜੀ, ਆ ਜਾਓ ਫਿਰ ਸਾਰੇ ਜਾਣੇ ਬਾਈ, ਕੇਕ ਵੱਢਿਆ ਜਾਊਗਾ। ਸੋਨੀ ਦਾ ਬਰਥਡੇ ਆ, ਸੁਨੇਹਾ ਰਾਣੀ ਦਾ ਬਰਥਡੇ। ਲਓ ਜੀ ਦੋਸਤੋ, ਚਾਕੂ ਚੁਕੂ ਚੱਕ ਲਿਆਓ ਫਿਰ ਮਿੱਤਰੋ। ਲਓ ਜੀ, ਅੱਜ ਹੈਗਾ ਸੁਨੇਹਾ ਰਾਣੀ ਦਾ ਹੈਪੀ ਬਰਥਡੇ ਆ ਦੋਸਤੋ। ਲਓ ਜੀ ਮਿੱਤਰੋ, ਹੁਣ ਵੱਢਿਆ ਜਾਊਗਾ ਕੇਕ ਤੇ ਸਾਰੇ ਦੋ ਰੱਜ ਰੱਜ ਵਧਾਈਆਂ। ਰਾਣਾ ਫੈਮਿਲੀ ਸਾਡੀ ਸੁਨੇਹਾ ਰਾਣੀ ਦਾ ਅੱਜ ਬਰਥਡੇ ਹੈ ਦੋਸਤੋ।
ਚਲੋ।
ਲਓ ਜੀ, ਦੇਖੋ ਜੀ, ਖਾਣ ਚ ਆਏ ਨੇ ਦਹੀਂ ਭੱਲੇ ਤੇ ਮਿਠਾਈ, ਨਾਲੇ ਬਿੱਗ ਸਾਰਾ ਕੇਕ ਆ ਬਹੁਤ।
ਇਹ ਰਵੀਤਾ ਰਾਣੀ ਕੰਨੀਓ।
ਇਹ ਰਵੀਤਾ ਰਾਣੀ ਨੇ ਬਣਾਇਆ। ਚਲੋ ਜੀ, ਚੱਕੋ ਆਪਣੇ ਹਥਿਆਰ ਤੇ ਵੱਢ ਦੋ। ਦੇਖੋ ਜੀ, ਚਲੋ ਜੀ ਦੋਸਤੋ।
ਲੈ ਬੇਟਾ, ਫੂਕ ਮਾਰ ਦੇ, ਫੂਕ।
ਲਓ ਜੀ, ਲਓ ਜੀ, ਫੂਕ ਹੁਣ ਮਾਰਿਓ ਜਾਓ ਫੂਕ ਇਹ। ਲਓ ਜੀ, ਵੱਢੋ ਜੀ।
ਇਹ ਲਓ ਜੀ।
ਲਓ ਜੀ।
Happy birthday
to you.
Happy birthday
Soni. ਲਓ ਜੀ ਮਿੱਤਰੋ, ਦੇਖੋ ਜੀ, ਪੂਰਾ
ਪ੍ਰਸਾਦ ਲਵਾ ਦਿੱਤਾ ਜਾਵੇ ਠਾਕੁਰ ਜੀ ਨੂੰ।
ਲਓ ਜੀ ਦੋਸਤੋ, ਉਹ ਇਸੇ ਨਾਲੇ ਵੱਢਦੇ ਆ। ਚਾਕੂ ਚਮਚਾ ਉਰੇ ਰੱਖੇ ਆ, ਚਮਚਾ ਲਿਆਓ ਬਾਈ।
ਇੰਨੀ ਚਮਚ ਨਾਲ ਠਾਕੁਰ ਜੀ ਨੂੰ ਪ੍ਰਸਾਦ ਲਵਾਇਆ। ਊਂ ਤਾਂ ਗ੍ਰਹਿਣ ਤਾਂ ਉਹ ਉਂਗਲੀ ਨਾਲੇ ਕਰਦੇ ਨੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ।
ਚੱਕੂ ਰੱਖ ਦੇਣਾ ਨਾ।
ਲਓ ਜੀ, ਠਾਕੁਰ ਜੀ ਨੂੰ ਲਵਾਇਆ ਜਾਏ ਭੋਗ।
ਇਹ ਪ੍ਰਸਾਦ, ਵਾਹ!
ਲਓ ਜੀ, ਠਾਕੁਰ ਜੀ ਨੂੰ ਭੋਗ ਲਵਾਤਾ।
ਮੱਖਣ ਦਾ ਮੱਖਣ, ਉਹ ਚੱਟੀ ਚੋਂ ਮਧਾਣੀ ਲੈ ਗਿਆ।
ਲਓ ਜੀ, ਠਾਕੁਰ ਜੀ ਨੂੰ ਭੋਗ ਲਵਾਤਾ। ਸਾਡੇ ਮਯੰਕ ਰਾਣਾ ਵੀ ਆਏ ਹੋਏ ਨੇ। ਮਯੰਕ ਰਾਣਾ।
ਸਭ ਤੋਂ ਵੱਡਾ ਪਹਿਲਵਾਨ ਮਯੰਕ।
अगले साल तीन केक कटेंगे इसी महीने।
ਲਓ ਜੀ ਦੋਸਤੋ, ਚਲੋ ਜੀ।
ਮਯੰਕ, ਮਯੰਕ ਦੀ ਦੀਦੀ ਦਾ, ਮਯੰਕ ਦੇ ਬਾਪੂ ਦਾ, ਮਯੰਕ ਦੀ ਮੰਮੀ ਦਾ।
ਨੈਂਸੀ। ਵਾਹ ਭਾਈ। ਲਓ ਜੀ, ਹੁਣ ਚਮਚਾ ਚੱਕ ਲਓ।
ਅਸੀਂ ਵੀ ਹਥਿਆਰ ਚੱਕ ਲਈਏ ਫਿਰ।
ਲਓ ਜੀ, ਲਓ ਜੀ, ਚੱਕੋ ਜੀ। ਲਓ ਜੀ ਮਿੱਤਰੋ, ਇੱਕੇ ਲਬੇੜ ਲਓ, ਸਾਰੇ ਲਬੇੜ ਜਾਓਗੇ ਚਮਚ। ਹੋਰ ਰੱਖ ਦੋ। ਲਓ ਜੀ ਦੋਸਤੋ, ਵੜ ਦੋ, ਵੜ ਦੋ। ਲਓ ਜੀ, 500 ਰੁਪਏ ਦਾ ਨਗਦ ਪੁਰਸਕਾਰ। ਨਾ, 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 ਗਿਫਟ ਦੋਸਤੋ, ਗਿਫਟ 500। ਮੈਨੂੰ ਵੀ ਦੇਣੇ ਪੈਣਗੇ ਫਿਰ। ਮੈਂ ਤਾਂ ਯਾਰ ਡਰੈਸਾਂ ਦਵਾ ਕੇ ਲੈ ਕੇ ਆਇਆ।
ਚੱਲ ਤੂੰ।
ਲਓ ਜੀ, ਕੋਈ ਗੱਲ ਨਹੀਂ, ਮੈਂ ਫਿਰ ਵੀ ਦੇ ਦਿੰਦਾ। ਚਲੋ, ਲਓ ਜੀ, ਆਪਾਂ ਫਿਰ
ਉਹ 1000
ਲਓ ਜੀ, 1000 ਰੁਪਏ ਦਾ ਨਗਦ, ਉਹ ਫਿਰ ਗਿਫਟ ਦੋਸਤੋ।
ਰੁਪਏ।
ये नहीं है, ये मेरा बर्थडे है।
ਲਓ ਜੀ,
500, 500 मिल रहे हैं।
पैसे ही पैसे बन रहे हैं। एक बंदा खा रहा है बिना दिए हुए पैसे।
ਵਾਹ!
बिना दिए हुए पैसे खा रहा है। चलो जी, रविता रानी ने केक बनाया था भाई।
ਸਭ ਤੋਂ ਮਹਿੰਗਾ ਕੇਕ ਹੀ ਹੈ ਵੈਸੇ ਤਾਂ।
सबसे महंगा है हमारा केक।
ਕੇਕ।
ਓਏ ਹੋਏ ਹੋਏ, ਓਏ ਹੋਏ, ਲਓ ਜੀ ਦੋਸਤੋ, ਲਓ ਜੀ ਦੋਸਤੋ, ਚਲੋ ਜੀ ਦੋਸਤੋ, ਲਓ ਜੀ।
दीदी, ले लो।
ਲਓ ਜੀ, ਸਾਰੇ ਦੇ ਰਹੇ ਨੇ, ਦੇਖੋ ਜੀ। ਚਲੋ, ਮਾਧਵ ਨੇ ਵੀ ਦੇ, ਮਾਧਵ 500 ਰੁਪਏ ਦੇ ਦੇ। ਲਓ ਜੀ ਦੋਸਤੋ, ਲਓ।
ਓਏ ਹੋਏ ਹੋਏ।
ਲਓ ਜੀ, ਮਾਧਵ ਨੇ ਵੀ ਦੇ ਦਿਏ ਹੈ ਭਾਈ।
ਆ ਤਾਂ ਚੜ੍ਹਾਈ ਆ ਭਾਈ, ਮੇਰਾ ਬਰਥਡੇ ਵੀ ਮਨਾਇਆ ਕਰੋ ਫਿਰ ਇਸੇ ਬਹਾਨੇ ਨਾਲ।
ਲਓ ਜੀ ਦੋਸਤੋ, ਸਾਰਿਆਂ ਨੇ ਪੈਸੇ ਦੇ ਦਿੱਤੇ ਨੇ, ਉਹ ਗਿਫਟ ਹੋ ਗਿਆ ਹੈ ਕੰਪਲੀਟ ਤੇ ਹੁਣ ਅਸੀਂ ਕੇਕ ਵੱਢਾਂਗੇ, ਖਾਵਾਂਗੇ, ਠੀਕ ਆ ਦੋਸਤੋ।
ਲੈ, ਮੈਂ ਵੀ ਖਵਾਇਆ।
खाऊंगी, महीना हो गया कुछ नहीं खाने।
ਲਓ ਜੀ, ਮਹੀਨਾ ਹੋ ਗਿਆ, ਦਹੀਂ ਭੱਲੇ ਖਾਣ ਵੀ ਇਹ। ਲਓ ਜੀ ਦੋਸਤੋ, ਆਪਾਂ ਨੇ ਤੁਹਾਨੂੰ ਦੇਖੋ ਜੀ, ਪੂਰਾ ਜ਼ਬਰਦਸਤ ਵਲੋਗ ਆ। ਲਓ ਜੀ ਮਿੱਤਰੋ, ਆਪਾਂ ਨੇ ਹੈਪੀ ਬਰਥਡੇ ਮਨਾ ਰਹੇ ਆ ਤੇ ਹੁਣ ਖਾਵਾਂਗੇ। ਲਓ ਜੀ, ਦੇਖੋ ਜੀ ਕਿਵੇਂ ਲੱਗੇ ਪਏ ਨੇ ਸਾਰੇ। ਦੇਖੋ ਜੀ ਮਿੱਤਰੋ, ਸਾਰੇ ਕੇਕ ਕੰਨੀ ਧਿਆਨ ਆ। ਦੇਖੋ ਜੀ, ਪੂਰਾ ਸਾਰਿਆਂ ਦਾ ਕੇਕ ਕੰਨੀ ਧਿਆਨ ਆ ਦੋਸਤੋ। ਚਲੋ ਜੀ, ਕੋਈ ਗੱਲ ਨਹੀਂ, ਆਪਾਂ ਹੁਣ ਖਾਵਾਂ ਪੀਵਾਂਗੇ, ਠੀਕ ਆ ਦੋਸਤੋ। ਜੀ ਦੋਸਤੋ, ਖਾ ਰਹੇ ਆ ਅਸੀਂ ਰੱਜ ਰੱਜ ਕੇ, ਪਲੇਟਾਂ ਭਰ ਭਰ ਕੇ ਦੋਸਤੋ ਦਹੀਂ ਭੱਲੇ। ਦਿਖਾਵਾਂ ਤੁਹਾਨੂੰ, ਆ ਦੇਖੋ ਰਵੀਤਾ ਰਾਣੀ, ਸਾਰੇ ਦੇਖੋ ਜੀ ਲੱਗੇ ਪਏ ਨੇ। ਦੇਖੋ ਜੀ, ਰਾਣਾ ਫੈਮਿਲੀ ਲੱਗੀ ਪਈ ਆ, ਸਾਰੇ ਭਰ ਭਰ ਕੇ ਦਹੀਂ ਭੱਲੇ ਖਾਣ।
ਲਓ ਜੀ, ਇਹ ਕਹਿੰਦੇ ਨੇ ਦਹੀਂ ਬੜੇ। ਲਓ ਜੀ, ਇਹ ਬੜੇ ਕਹਿੰਦੇ ਨੇ, ਆਪਾਂ ਭੱਲੇ ਕਹਿੰਦੇ ਆ। ਦੇਖੋ ਜੀ, ਬਣ ਗਏ ਤੇ ਖਾ ਰਹੇ ਆ। ਦੇਖੋ ਜੀ, ਕੇਕ ਵੀ ਵਿਚਾਲੇ ਰੱਖਿਆ ਏ, ਉਹਨੂੰ ਵੀ ਚੱਕਾਂਗੇ ਫੱਟੇ ਫਿਰ। ਠੀਕ ਆ ਦੋਸਤੋ, ਕੋਲਡ ਡਰਿੰਕ ਵੀ ਬੋਤਲਾਂ ਖੋਲ ਲਓ। ਚਲੋ ਜੀ, ਅਗਲੇ ਵਲੌਗ 'ਚ ਮਿਲਾਂਗੇ ਤੁਹਾਨੂੰ। ਠੀਕ ਆ ਦੋਸਤੋ, ਮਿੱਤਰੋ, ਠੀਕ ਆ, ਜਬ ਤੱਕ ਕੇ ਲਈ ਬਾਏ ਬਾਏ। ਜੈ ਹਿੰਦ ਦੋਸਤੋ, ਜੈ ਹਿੰਦ, ਜੈ ਹਿੰਦ, ਜੈ ਹਿੰਦ।